ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਕੈਬਨ ਮਨਿਸਟਰ ਪੰਜਾਬ ਮੈਂ ਅੱਜ ਸਵੇਰੇ ਅਖਬਾਰਾਂ ਪੜ੍ਹਿਆ ਸੀਗਾ ਵੈਸੇ ਮੈਂ ਸੋਸ਼ਲ ਮੀਡੀਆ ਤੇ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਵਾਜਾ ਬੜਿੰਗ ਜੀ ਦਾ ਬਿਆਨ ਪੜ੍ਹਿਆ ਸੀਗਾ ਜਿਹੜਾ ਉਹਨਾਂ ਨੇ ਬਾਜਵੇ ਪਾਦੇ ਦਿੱਤਾ ਮੈਂ ਸਭ ਤੋਂ ਪਹਿਲਾਂ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਦੁਨੀਆ ਭਰ ਦੇ ਪੰਜਾਬੀਆਂ ਨੂੰ ਪੰਜਾਬ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਦੋ ਵੱਡੇ ਲੀਡਰ ਨੇ ਦੋ ਹੀ ਜ਼ਿੰਮੇਵਾਰ ਲੀਡਰ ਨੇ ਇੱਕ ਆਵਾਜ਼ ਬੜਿੰਗ ਜੀ ਜਿਹੜੇ ਪੰਜਾਬ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਤੇ ਦੂਜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਐਲੋਪੀ ਨੇ ਵਿਧਾਨ ਸਭਾ ਵਿੱਚ ਜਿਹੜੇ ਵਲੋਦੀ ਤੇ ਰਹੇ ਨੇitani ਤੇ ਮੈਂ ਦੋਹਾਂ ਦੇ ਬਿਆਨਾਂ ਨੂੰ ਬਹੁਤ ਅਹਿਮੀਅਤ ਦਿੰਦਾ ਬਾਕੀ ਬਿਆਨਾਂ ਨੂੰ ਮੈਂ ਨਹੀਂ ਬਹੁਤਾ ਅਹਿਮੀਅਤ ਦਿੰਦਾ ਕਿਉਂਕਿ ਇਹ ਦੋ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਲੋਕ ਦੇਖਦੇ ਆ ਤੇ ਦੋਵੇਂ ਬਹੁਤ ਜ਼ਿੰਮੇਵਾਰ ਕੁਰਸੀ ਦੇ ਉੱਤੇ ਆ ਜਿਹੜਾ ਦੋ ਦਿਨ ਪਹਿਲਾਂ ਇਹ ਗੈਰ ਜ਼ਿੰਮੇਵਾਰ ਬਿਆਨਾਂ ਬਿਆਨ ਜਿਹੜੇ ਦਿੱਤੇ ਇੱਕ ਟੀਵੀ ਚੈਨਲ ਦੇ ਉੱਤੇ ਜਿਹੜੇ ਮਤਲਬ ਸਦਾ ਪ੍ਰਤਾਪ ਸਿੰਘ ਬਾਜਵਾ ਜੀ ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਜੋ ਬੋਲਿਆ ਉਹ ਇੰਨਾ ਦੁਖਦਾਈ ਇੰਨਾ ਨਿੰਦਣਯੋਗ ਹੈ ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਦਾਹਤ ਫਲਾਤੀ ਪੂ ਦੇ ਪੰਜਾਬ ਦੇ ਵਿੱਚ ਕਿ ਪੰਜਾਬ 'ਚ 50 ਬੰਬ ਆਏ ਸੀਗੇ ਜਿੰਨਾਂ ਚੁਠਾਵਾ ਚੱਲ ਗਏ 32 ਹਜੇ ਬਾਕੀ ਨੇ ਬੰਬ ਕਿੱਥੋਂ ਆਏ ਕਿੱਦਾਂ ਪਤਾ ਲੱਗਾ ਬਾਜਵਾ ਜੀ ਨੂੰ ਇਹ ਬੜਾ ਸੈਸਟਵਿਸ਼ੂ ਆ ਇਹ ਕੋਈ ਐ ਨਹੀਂ ਹੈ ਇਹ ਉਦਾਂ ਦੀ ਹੈ ਕਿ ਜੋ ਤੂੰ ਮਰਜ਼ੀ ਮੂੰਹ ਚ ਆਏ ਬੋਲੀ ਜਾਓ ਪੰਜਾਬ ਦੀ ਸਥਿਤੀ ਪੰਜਾਬ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ ਪੰਜਾਬ ਦੇ ਆਪਸੀ ਭਾਈਚਾਰੇ ਦੇ ਵਿੱਚ ਦਫਾੜ ਪਾਉਣ ਵਾਲੀ ਜਿਹੜੀ ਗੱਲ ਹੈ ਸੋ ਪ੍ਰਤਾਪ ਬਾਜਵੇ ਦਾ ਬਿਆਨ ਬਹੁਤ ਹੀ ਸੀਰੀਅਸ ਤੇ ਬਹੁਤ ਹੀ ਗੈਰ ਕਾਨੂੰਨੀ ਹੈ ਜੇ ਉਹਨਾਂ ਨੇ ਆਪਣਾ ਸੋਰਸ ਨਹੀਂ ਦੱਸਿਆ ਪੁਲਿਸ ਟੀਮ ਨੂੰ ਜਿਹੜਾ ਉਹ ਕਹਿੰਦੇ ਕਿ ਮੇਰੇ ਸਰੋਤ ਜਿਹੜੇ ਆ ਉਹ ਕਹਿੰਦੇ ਕਿ ਮੈਂ ਮੈਂ ਮਤਲਬ ਜਿਹੜਾ ਚਾਰ ਮੁੱਖ ਮੰਤਰੀਆਂ ਦਾ ਕੰਮ ਕੀਤਾ ਮੈਂ ਲੋਕ ਸਭਾ ਦਾ ਮੈਂਬਰ ਆ ਮੈਂ ਰਾਜ ਸਭਾ ਦਾ ਮੈਂਬਰ ਆ ਤੇ ਸਭ ਉਹਨਾਂ ਨੂੰ ਇੰਨਾ ਕੁਝ ਵੈਨ ਦੇ باوجود ਵੀ ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਅੱਜ ਵੀ ਉਹ ਜਿਹੜੀ ਜਮਾਤ ਕੁਰਸੀ ਦੇ ਉੱਤੇ ਬੈਠੇ ਆ ਉਹਨਾਂ ਨੂੰ ਸਮਝ ਨਹੀਂ ਹੈ ਉਹ ਮਾਨ ਨਲਾਇਕ ਆਦਮੀ ਉਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਮੈਂ ਆਪਣੇ ਮੂੰਹ ਚੋਂ ਕੀ ਬੋਲਣਾ ਕੀ ਨਹੀਂ ਬੋਲਣਾ ਮੰਨ ਲਓ ਕਿ ਉਹਨਾਂ ਕੋ ਕੋਈ ਸਰੋਤ ਵੀ ਹੈ ਇਹ ਸਰੋਤ ਉਹਨਾਂ ਨੂੰ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ ਦਾ ਪੁਲਸ ਮੁਖੀ ਪੰਜਾਬ ਦੀਆਂ ਦੂਜੀਆਂ ਏਜੰਸੀਆਂ ਉਹਨਾਂ ਦਾ ਸਾਂਝਾ ਕਰਕੇ ਸਭ ਨੂੰ ਸਾਵਧਾਨ ਕਰਨਾ ਚਾਹੀਦਾ ਸੀ ਬਲਕਿ ਮੈਂ ਸਮਝਦਾ ਕਿ ਉਹਨਾਂ ਨੇ ਵੋਟਾਂ ਦੀ ਖਾਤਰ ਪੰਜਾਬ ਦੇ ਵਿੱਚ ਇੱਕ دہشت ਪਾਉਣ ਵਾਲਾ ਜਿਹੜਾ ਬਿਆਨ ਦਿੱਤਾ ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਉਸ ਤੋਂ ਬਾਅਦ ਸਭ ਤੋਂ ਵੱਧ ਜੁਮੇआत ਬੰਦੇ ਨੇ ਰਾਜਾ ਬਰਿੰਗ ਜੀ ਜਿਨ੍ਹਾਂ ਨੇ ਉਹਨਾਂ ਦੇ ਫੇਵਰ ਦੇ ਵਿੱਚ ਬਿਆਨ ਦਿੱਤਾ ਮੈਂ ਰਾਜਾ ਬਰਿੰਗ ਜੀ ਨੂੰ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਤ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੀ ਤੁਸੀਂ ਪ੍ਰਤਾਪ ਤੋਂ ਵੀ ਉੱਪਰ ਦੇ ਤੁਸੀਂ ਸਭ ਤੋਂ ਵੱਡੇ ਜੁਮਿਹਰਤ ਬੰਦੇ ਜੇ ਸਰ ਤੁਸੀਂ ਇਹ ਗੱਲ ਜਿਹੜੀ ਆ ਜੱਸ ਤੇ ਨੋਹ ਦੇ ਵਿਚਕਾਰ ਪਤਾ ਦਿਓ ਜੱਸ ਦੇ ਨੋਹ ਦੇ ਵਿੱਚ ਦੱਸੋ ਕਿ ਪ੍ਰਤਾਪ ਬਾਜਵੇ ਦਾ ਬਿਆਨ ਸਹੀ ਆ ਜਾਂ ਗਲਤ ਹੈ ਇਹ ਇੱਧਰ ਉੱਧਰ ਵੀ ਆ ਨਾ ਮਾਰੋ ਇੱਧਰ ਉੱਧਰ ਦੀਆਂ ਗੱਲਾਂ ਤੁਹਾਡੀਆਂ ਬਿਲਕੁਲ ਕਿਸੇ ਨੇ ਨਹੀਂ ਸੁਣਨੀਆਂ ਕਿਉਂਕਿ ਬੜਾ ਸੀਰੀਅਸ ਮੁੱਦਾ ਹੈ ਪੰਜਾਬ ਆਲਰੇਡੀ ਬੜੇ ਮਾੜੇ ਹਾਲਾਤਾਂ ਚੋਂ ਇੱਕ ਵਾਰ ਲੰਘ ਚੁੱਕਾ ਔਰ ਇਹ ਕਾਂਗਰਸੀ ਲੀਡਰ ਜਿਹੜੇ ਇਹਨਾਂ ਨੂੰ ਆਤ ਪਈ ਆ ਕਿ ਇਹਨਾਂ ਦੇ ਉਦੋਂ ਵੀ ਕਾਂਗਰਸ ਕਾਗਲੀਆ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਹੋਰ ਵੀ ਫੇਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ ਸੋ ਮੈਂ ਰਾਜਾ ਪਟਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ ਤੁਸੀਂ ਪ੍ਰਧਾਨ ਦੇ ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਐਸਲੇ ਆਗੂ ਜੇ ਤੁਹਾਡੇ ਬਿਆਨ ਦਾ ਮਤਲਬ ਇਹ ਹੈ ਕਿ ਕਾਂਗਰਸ ਦਾ ਬਿਆਨ ਹੈ ਤੁਸੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀ ਬਿਆਨ ਵਿਅਕਤੀਗਤ ਬਿਆਨ ਹੈ ਨਾ ਪ੍ਰਧਾਨ ਆਜਵਾ ਇਹ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ ਸੋ ਤੁਹਾਨੂੰ ਪਹਿਲਾਂ ਇਹ ਜਸਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ ਬੜੇ ਖੁੱਲੇ ਸ਼ਬਦਾਂ ਦੇ ਵਿੱਚ ਤੁਸੀਂ ਵੀ ਬਿਆਨ ਸੁਣਿਆ న్యూਸ 80 ਤੇ ਚੱਲਿਆ ਹੋ ਸਭ ਲੋਕਾਂ ਨੇ ਸੁਣਿਆ ਪ੍ਰਤਾਪ ਆਜਵਾਜੀ ਦਾ ਬਿਆਨ ਇਸ ਕਰਕੇ ਰਾਜਾ ਜੀ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਇਹ ਚੀਜ਼ ਕਨਫਰਮ ਕਰੋ ਕਿ ਤੁਸੀਂ ਉਹਨਾਂ ਦੇ ਬਿਆਨਾਂ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ ਬਸ ਇੰਨੀ ਗੱਲ ਮੈਨੂੰ ਚਾਹੀਦੀ ਆ ਮੈਂ ਇੱਧਰ ਉੱਧਰ ਲੰਦਾ ਤੁਸੀਂ ਮਾਰੋ ਕਿ ਮੁੱਖ ਮੰਤਰੀ ਆ ਕਦੇ ਜੀ ਮੁੱਖ ਮੰਤਰੀ ਉਹ ਕਦੇ ਮੁੱਖ ਮੰਤਰੀ ਜੋ ਕਰ ਰਿਹਾ ਆਪਣੇ ਕੰਮ ਕਰ ਰਿਹਾ ਮੁੱਖ ਮੰਤਰੀ ਆਪਣੀ ਡਿਊਟੀ ਨਿਭਾ ਰਿਹਾ ਹੈ ਪੰਜਾਬ ਦੀ ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਪੰਜਾਬ ਦੀ ਪੁਲਿਸ ਨੂੰ ਪਤਾ ਹੈ ਕਿ ਅਸੀਂ ਪੰਜਾਬ ਦੇ ਤੇ ਹਾਲਾਤ ਖਰਾਬ ਨਹੀਂ ਹੋਣ ਦੇ ਉਹ ਪੰਜਾਬ ਦੀ ਪੁਲਿਸ ਬੜੀ ਐਕਟਿਵ ਆ ਬਹੁਤ ਵਧੀਆ ਕੰਮ ਕਰ ਰਹੀ ਆ ਮੁੱਖ ਮੰਤਰੀ ਸਾਹਿਬ ਆਪਣੇ ਸਰਹਵਰਦ ਬਹੁਤ ਵਧੀਆ ਕੰਮ ਕਰ ਰਿਹਾ ਤੁਸੀਂ ਜਿਹੜਾ ਸਤਾ ਲਈ ਸਤਾਈ ਦੀ ਸਤਾ ਵਾਸਤੇ ਜਿਹੜੇ ਤਲਵ ਮੱਚੀ ਹੋਈ ਪਏ ਜੇ ਕਿ ਕਿੱਦਾਂ ਜਿਹੜੀ ਜਲਦੀ ਤੋਂ ਜਲਦੀ ਜਿਹੜਾ ਉਹ ਸਤਾ ਪ੍ਰਾਪਤੀ ਕੀਤੀ ਜਾਵੇ ਉਹਦੇ ਲਈ ਜਿਹੜੇ ਪੁੱਠੇ ਸਿੱਧੇ ਬਿਆਨ ਉਹਦੇ ਲਈ ਗੈਰ ਕਾਨੂੰਨੀ ਬਿਆਨ ਉਦੋਂ ਹੀ ਪੰਜਾਬ ਤੇ ਤੈਥ ਦਾ ਮਾਹੌਲ ਬਣਾਉਣ ਵਾਲੇ ਬਿਆਨ ਜਿਹੜੇ ਆ ਸਰ ਇਹਨਾਂ ਬਿਆਨਾਂ ਦਾ ਜਿਹੜਾ ਤੁਹਾਨੂੰ ਜਵਾਬ ਦੇਣਾ ਪਊਗਾ ਪੰਜਾਬ ਕਾਂਗਰਸ ਨੂੰ ਦੱਸਣਾ ਪਊਗਾ ਕਿ ਐਲੋਪੀ ਦਾ ਬਿਆਨ ਸਹੀ ਆ ਕਿ ਨਹੀਂ ਸਹੀ ਤੁਸੀਂ ਸਰ ਕਾਂਗਰਸ ਦੇ ਪ੍ਰਧਾਨ ਜੇ ਮੈਂ ਤੁਹਾਡਾ ਬਿਆਨ ਪੜਿਆ ਹੋਰ ਕਿਸੇ ਨੇ ਬਿਆਨ ਨਹੀਂ ਦਿੱਤਾ ਬਾਕੀ ਕਾਂਗਰਸ ਚੁੱਪ ਹੈ ਕਿਸੇ ਨੇ ਬਿਆਨ ਨਹੀਂ ਦਿੱਤਾ ਤੁਸੀਂ ਦਿੱਤਾ ਇਸ ਕਰਕੇ ਰਾਜਾ ਬੜਿੰਗ ਜੀ ਪੰਜਾਬ ਵਾਸੀਆਂ ਨੂੰ ਜਿਹੜਾ ਬਿਆਨ ਤੁਹਾਡਾ ਜਿਹੜਾ ਉਦੋਂ ਸਪਸ਼ਟ ਸ਼ਬਦਾਂ ਵਿੱਚ ਕਹੋ ਉਹਨੂੰ ਸਿੱਧਾ ਕਹੋ ਜੈਸੋ نو ਕਿ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਜੇ ਤੁਸੀਂ ਨਹੀਂ ਸਹਿਮਤ ਤੇ ਫਿਰ ਤੁਸੀਂ ਕੀ ਕਾਰਵਾਈ ਕਰੋਗੇ ਬਾਜਵੇ ਦੇ ਖਿਲਾਫ ਤੇ ਜੇ ਸਹਿਮਤ ਹੋ ਫਿਰ ਉਹਦਾ ਕਲੀਅਰ ਕਰੋ ਕਿ ਹਾਂ ਸਹਿਮਤ ਹੈ ਜੀ ਆਹ ਚੀਜ਼ ਹੈ ਸੋ ਮੈਂ ਤੁਹਾਡੇ ਬਿਆਨ ਤੇ ਮੈਨੂੰ ਨਿਰਾਸ਼ਾ ਹੋਈ ਹੈ ਬਹੁਤ ਸੋ ਮੈਂ ਚਾਹੂੰਗਾ ਕਿ ਆਪਣਾ ਬਿਆਨ ਜਿਹੜਾ ਕਿਉਂਕਿ ਬਹੁਤ ਸੀਰੀਅਸ ਮੁੱਦਾ ਹੈ ਸਾਰ ਇਦਾਂ ਦਾ ਮੁੱਦਾ ਨਹੀਂ ਹੈ ਕਿ ਤੁਸੀਂ ਐਵੇਂ ਹੀ ਬਿਆਨ ਦੇ ਕੇ ਆਪਣਾ ਪੁੱਤਾ ਸਾਫ ਲੋਗੇ ਇਦਾਂ ਨਹੀਂ ਸੱਦਿਆਗੇ ਸੀ ਇਸ ਕਰਕੇ ਰਾਜਾ ਬੜਿੰਗ ਜੀ ਤੁਹਾਨੂੰ ਬੇਨਤੀ ਹੈ ਤੁਸੀਂ ਕਾਂਗਰਸ ਦੇ ਪ੍ਰਧਾਨ ਜੀ ਸਭ ਤੋਂ ਵੱਡੇ ਅਹੁਦੇ ਤੇ ਜੇ ਪੰਤਾ ਬਾਜਵੇ ਦੇ ਬਿਆਨ ਦੇ ਬਾਰੇ ਜੈਸ ਆਫ ਨੋ ਦੇ ਵਿੱਚ ਜਵਾਬ ਦਿਓ ਕਿ ਉਹਨਾਂ ਠੀਕ ਕਿਹਾ ਜਾਂ ਗਲਤ ਕਿਹਾ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ